ਅਸੀਂ ਲਸਣ ਗੁੱਡਦੇ ਆ ਲਸਣ। ਆਦੇ ਪੱਪੂ ਲੱਗਿਆ, ਪਹਿਲਾਂ ਮੈਂ ਕਰਦਾ ਸੀ, ਹੁਣ ਪੱਪੂ ਲੱਗਿਆ ਵਾ। ਹਾਂ, ਆਦੇ ਗੁੱਡੀ ਜਾਂਦੇ ਆ ਲਸਣ। ਆਹ ਦੇ ਲੈ ਭਲਾ ਫੜੀ ਕਰ ਤੂੰ ਬੜੇ, ਮੈਂ ਖਿੱਚਦਾ ਮਾੜਾ ਜਿਹਾ ਆਪਣੇ ਵੀ ਪੰਜਾ। ਦੇਖ ਕੇ ਦੇਖ ਕੇ ਗੌਰ ਨਾਲ
ਕੋਈ ਨੀ।
ਕੱਟ ਨਾ ਦੇ।
ਨਾ ਨਾ ਨਾ, ਲੈ। ਚੱਕ ਦੇ, ਚੱਕ ਦੇ ਫੱਟੇ। ਗਿਆਨੀ ਫੇਰਦਾ ਕਰੰਡਾ।
ਆ ਸੁੱਕਿਆ ਪਿਆ ਥੋੜਾ ਜਿਹਾ ਨਾ।
ਜਮਾਂ ਸੁੱਕਿਆ ਪਿਆ। ਗਿਆਨੀ ਕਿੱਥੇ ਹਟਦਾ ਕੰਮ ਤੋਂ, ਗਿਆਨੀ ਤਾਂ ਪਹਿਲਾਂ ਤੋਂ ਲੱਗਿਆ ਵਿਆ।
ਹੁੰਦਾ ਪੂਰਾ ਵਧੀਆ ਪਿਆ ਹਲੇ।
ਹਾਂ, ਪੂਰਾ ਵਧੀਆ।
ਲਸਣ ਵੀ ਆਪਣਾ ਪੂਰਾ ਵਧੀਆ।
ਹੂੰ। ਗਿਆਨੀ ਨੇ ਕੰਮ ਨਹੀਂ ਛੱਡਿਆ, ਦੇਖ ਲੈ ਇਕੱਲਾ ਹੀ ਕਰੰਡਾ ਫੇਰੀ ਜਾਂਦਾ। ਸ਼ੌਂਕ ਆ ਵੀ ਤੈਨੂੰ।
ਹਾਂ।
ਤੈਨੂੰ ਇਹ ਚੀਜ਼ਾਂ ਦਾ ਸ਼ੌਂਕ ਆ।
ਹਾਂ।
ਐਂ ਇਹਦਾ ਹੱਥ ਨਹੀਂ ਫੇਰਦੇ। ਬਣ ਗਈ ਗੱਲ।
ਹਰੇਕ ਬੰਦਾ ਨਹੀਂ ਨਾ
ਹੂੰ।
ਇਹਨੂੰ ਗੁੱਡ ਸਕਦਾ।
ਹਰੇਕ ਨਹੀਂ ਕਰ ਸਕਦਾ।
ਹੁਣ ਠਹਿਰ ਜਾ, ਇਸ ਲੋਟ ਫੇਰ ਦਿੰਨੇ ਆ।
ਆ ਦੂਜੇ ਲੋਟ। ਮੈਂ ਫੇਰਾਂ ਨਹੀਂ।
ਇੱਕ ਮਿੰਟ, ਮੈਨੂੰ ਕਰ ਲੈਣ ਦੇ ਕੁਛ ਥੋੜਾ।
ਕਰ ਲੈ, ਕਰ ਲੈ, ਕਰ ਲੈ। ਵਿਖਾਏਗਾ ਜਾ ਕੇ ਹੈਂ ਵੀ ਮੈਂ ਕੰਮ ਕਰਦਾ ਰਿਹਾ।
ਹੂੰ, ਬਣਦਾ ਕਿ ਨਹੀਂ ਵਧੀਆ ਲੈ?
ਵਧੀਆ ਵਧੀਆ, ਪੂਰਾ ਵਧੀਆ ਆ ਗਿਆ ਨਹੀਂ?
ਤੇ ਹੋਰ ਐਵੇਂ ਰੰਬੇ ਨੂੰ ਡੰਗਰਾਂ ਮਾਰਨ ਦੀ ਲੋੜ ਆ।
ਹਾਂ, ਨਾਲੇ ਅਗਲੇ ਨੇ ਦਿਹਾੜੀ ਲੈ ਜਾਣੀ ਹੈ।
ਤੇ ਹੋਰ।
ਗੇਜਾ ਕਿਤੇ ਮੁਫਤ ਥੋੜ੍ਹਾ ਕਰਨਾ ਸੀ।
ਹਾਂ। ਮੈਂ ਤਾਂ ਰੰਬੇ ਨੂੰ ਗੁੱਡਣਾ ਬਣ ਗਿਆ। ਤੇ ਇਹਦੇ ਵਿੱਚ ਮੋਟੇ ਜਿਹੇ ਪੱਠੇ ਰਹਿ ਗਏ, ਰੰਬੇ ਨਾਲ ਫੜ ਦਿਆਂਗੇ।
ਹੂੰ। ਇਹ ਰੰਬੇ ਨਾਲ ਫੜਦਾ ਹੈ।
ਹਾਂ, ਵਧੀਆ ਸਕੀਮ ਕਰ ਲਈ ਹੈਂ।
ਤੇ ਹੋਰ।
ਅੱਗੇ ਵੀ ਇਹੀ ਆ ਗਿਆ।
ਅੱਗੇ ਵੀ ਇਹਦੇ ਨਾਲ ਗੁੱਡਿਆ।
ਹੂੰ।
ਨਾਲੇ ਪੱਤਾ ਕੱਟਿਆ।
ਆਹ ਵਿਆਹ ਹੀ ਕਰਨੀ ਆ।
ਤੇ ਹੋਰ। ਲੈ ਫੜ, ਹੁਣ ਤੂੰ ਫੇਰ ਦੇ ਲੈ। ਹੁਣ ਪੱਪੂ।